ਸੋ ਇਸ ਤਰ੍ਹਾਂ ਸਫਲ ਰੋਪਨ ਤੋਂ ਸੰਬੰਧ ਆਉਂਦੀ ਹੋਈ ਪਰਿਵਾਰ ਵੱਲੋਂ 50000 ਰੁਪਏ ਦਾ ਸੇਵਾ ਕੀਤੀ ਗਈ ਹੈ ਸੋ ਪ੍ਰਵਾਤ ਨੂੰ ਬੇਨਤੀ ਸਰੂਪਾ ਪ੍ਰਾਪਤ ਕਰਦੇ ਸਰਦਾਰ ਵਿਵੇਦਰ ਸਿੰਘ ਜੀ ਉੱਤਲੀ ਤੋਂ ਸਰਦਾਰ ਸੁਖਵਿੰਦਰ ਸਿੰਘ ਦੀ ਫਾਮਲੀਆ ਪਰਿਵਾਰ ਸੋ ਬੇਨਤੀ ਹੈ ਸਰਦਾਰ ਸੁਵਿੰਦਰ ਸਿੰਘ ਜੀ ਜੋ ਪਿਆਰ ਦੇ ਨਾਲ ਭਾਜੀ ਸੁਖਤਾ ਸਿੰਘ ਆਪਾਂ ਬੋਲਦੇ ਹਾਂ ਸੋ ਬੇਨਤੀ ਹੈ ਸਨੋਖਾ ਪ੍ਰਾਪਤ ਕਰਨ ਦੀ ਭਾਜੀ ਸੁਵਿੰਦਰ ਸਿੰਘ ਜੀ ਜੀ بیوی ਬਲਵਿੰਦਰ ਪਾਉ ਦੀ ਬੇਨਤੀ ਹੈ ਕਿ ਸੋਖਾ ਪ੍ਰਾਪਤ ਕਰੋ ਜੀ ਜਿਨ੍ਹਾਂ ਦੀ ਬੱਚੀ ਨਮਕੀਰ ਸੁਵਿੰਦਰ ਸਰਦਾਰ ਮਾਤਮਾ ਜੀ ਸਿੰਘ ਜੀ ਦਾ ਇਹਨਾਂ ਦੇ ਬੱਚੇ ਵੱਲੋਂ जिम जो नाम बोलेंगे परिवार को बेनती है समाज सेवा समाप्ति की ये अपा समय था इस करके दास के समय की समाप्ति है बोल कुर्बानी देख ਦੋ ਲੱਖ 45000 ਰੁਪਏ ਸੇਵਾ ਕੀਤੀ ਗਈ ਹੈ ਸਤਿਗੁਰੂ ਦੀ ਕਿਰਪਾ ਕਰਨ ਬੱਚੇ ਨੂੰ ਵਿਦੇਸ਼ਾਂ ਦੇ ਭੱਗੇ ਹੋਣ ਗਿਆ ਦਾਤਾ ਵਕਸ਼ ਕਰ ਸਿਰ ਤੇ ਮੇਰਾ ਪ੍ਰਿਆਤਨ ਕਰਨ ਸੋ ਹੋਰ ਜਿਹੜੇ ਬਾਕੀ ਦੇ ਨਾਮ ਆਨਸਾ ਸੰਜੀ ਆਪਾਂ ਬਾਅਦ ਦੇ ਵਿੱਚ ਸਰਵਨ ਕਰਵਾਵਾਂਗੇ ਸੋ ਹੁਣ ਸਾਡੇ ਸੋ ਕੱਤਾਰ ਸਿੰਘ ਕਾਇਗੋ ਜੀ ਖੜੇ ਮਾਰੇ ਗੋ ਵਾਹਿਗੁਰੂ ਜੀ ਦਾ ਖਰਸਾ ਵਾਹਿਗੁਰੂ ਜੀ ਦੀ ਬਤੇ ਕਾਇਗੋ ਜੀ ਇਹ ਕੀ ਨਾਮ ਆ ਵਰਦਲੇ ਜਿੱਥੇ ਮਤਲਬ ਕੋਈ ਪ੍ਰੋਗਰਾਮ ਹੋ ਰਿਹਾ ਹੈ ਪਿੰਡ ਗੌਰੇ ਜੀ ਜੋਤਰਾ ਸਾਹਿਬ ਧਰਤ ਬਾਬਾ ਸੰਸਰ ਸਾਈ ਜੀ ਜੋ ਕਿ ਧੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾ ਸੱਚੇ ਪਾਤਸ਼ਾਹ ਜੀਆਂ ਦੇ ਬ੍ਰਹਮਵੇਤੇ ਧੰਤਨ ਬਾਬਾ ਸੰਸਰ ਸਾਈ ਜੀ ਜੋ ਜਿਨਾਂ ਨੇ ਤਰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਰਹਿ ਕਰਕੇ ਚੰਬਲ ਪੇੜ ਤੋਂ ਜਾ ਕਰਕੇ ਸਾਤ ਸਭ ਜੀਓ ਲਗੇ ਪੈਰੇ ਚੱਲ ਕਰਕੇ ਸ੍ਰੀ ਤਰਤਨ ਸਾਹਿਬ ਕੇ ਗੁਰੂ ਕੇ ਨੰਗਰਾ ਦੀ ਸੇਵਾ ਕਰਦੇ ਰਹੇ ਤਨ ਮਾਨਤ ਦੇ ਨਾਲ ਸੇਵਾਵਾਂ ਕੀਤੀਆਂ ਤਰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾ ਸੱਚੇ ਪਾਤਸ਼ਾਹ ਜੀਆਂ ਤੋਂ ਇਹ ਵਰ ਪ੍ਰਾਪਤ ਕੀਤਾ ਜੋ ਕਿ ਪਿੰਡ ਚੰਬਲ ਦੀਆਂ ਸੰਗਤਾਂ ਨੇ ਜੋ ਚੰਬਲ ਪੇੜ ਤੋਂ ਆ ਕਰਕੇ ਸੰਗਤਾਂ ਨੇ ਇਥੇ ਆਹ ਸੰਗਤ ਜਿਉ ਪਿੰਡ ਗੋਰੇ ਦੀਆਂ ਸੰਗਤਾਂ ਦੇ ਨਾਲ ਨਾਲ ਮਿਲ ਕਰਕੇ ਬਾਬਾ ਧਰਤਨ ਬਾਬਾ ਸਿੱਧ ਸਰਸਾਈ ਜੀਆਂ ਦੇ ਪਾਵਨ ਦਰਬਾਰ ਬਣਾਏ ਤੇ ਇਥੇ ਆਹ ਸੰਗਤ ਜਿਉ ਅੱਲਾ ਚੰਬਲ ਦਾ ਰੋਗ ਨਹੀਂ ਬਿਆੰਤ ਰੋਗਾਂ ਦਾ ਇਲਾਜ ਹੁੰਦਾ ਹੈ ਧਰਤਨ ਬਾਬਾ ਸਿੱਧ ਸਰਸਾਈ ਜੀ ਕਿਰਪਾ ਕਰਦੇ ਹਰ ਸੋ ਇਨ੍ਹਾਂ ਦੇ ਦਰਦੋਂ ਚੰਗ ਠੂੜੀ ਸੰਗਤਾਂ ਲੈ ਕਰਕੇ ਆਂਦੀਆਂ ਹਨ ਜਿਨ੍ਹਾਂ ਨੂੰ ਚੰਬਲ ਦਾ ਰੋਗ ਹੁੰਦਾ ਹੈ ਤੇ ਸੰਗਤਾਂ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹੁੰਦੀ ਹੈ ਠੀਕ ਹੁੰਦੀਆਂ ਹਨ ਦੂਰ ਦਰਾਡੇ ਤੋਂ ਦੇ ਸਭ ਦੇ ਸਤੋ ਸੰਗਤਾਂ ਤਲ ਕਰਕੇ ਇਸ ਦਰ ਤੇ ਆਉਂਦੀਆਂ ਹਨ ਤੇ ਦੁੱਖਾਂ ਬਿਲੇਸਾਂ ਦੇ ਨਾਸ ਹੁੰਦੇ ਹਨ ਸਾਧ ਸੰਗਤਿਓ ਨਾਮ ਦੀਆਂ ਦਾਤਾਂ ਦੇ ਨਾਲ ਦੁਨਿਆਵੀ ਦਾਤਾਂ ਦੇ ਨਾਲ ਧੰਨ ਧੰਨ ਬਾਬਾ ਸਿੱਧ ਸਰਜਾਈ ਸਾਹਿਬ ਦੀਆਂ ਤੋਂ ਸੰਗਤਾਂ ਦਾਤਾਂ ਪ੍ਰਾਪਤ ਕਰਦੀਆਂ ਹਨ ਸਾਧ ਸੰਗਤਿਓ ਬੇਅੰਤ ਰੋਗਾ ਦਾ ਨਾਥ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਥੇ ਹੁੰਦਾ ਹੈ ਚਰ ਧੂੜੀ ਬਖਸ਼ਿਸ਼ ਹੈ ਤੇ ਜੋ ਕਿ ਚੰਬਲ ਪਰਿਵਾਰ ਸਮੂਹ ਸਵਰਗਵਾਸੀ ਬਾਪੂ ਤੇਜਾ ਸਿੰਘ ਜੀ ਸਰਪਾਸੀ ਬਾਪੂ ਮਕਬੂਲ ਸਿੰਘ ਜੀ ਜੋ ਡੇਰੇ ਦੇ ਮੁਖ ਸੇਵਾਦਾਰ ਹਨ ਤਿਨਾਂ ਦੇ ਇਹ ਸਾਰੇ ਪਰਿਵਾਰ ਵੱਲੋਂ ਇਸ ਸਮੇਂ ਸਾਥ ਸੰਗਤiyo ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ ਤੇ ਬਾਬਾ ਜੀ ਦੀ ਬੜੀ ਕਿਰਪਾ ਹੈ ਜੋ ਅੱਜ ਸਾਲਾਨਾ ਜੋੜ ਮੇਲੇ ਮਨਾਏ ਜਾ ਰਹੇ ਹਨ ਦੂਰ ਦਰਾਡੇ ਤੋਂ ਸੰਗਤਾਂ ਚੱਲ ਕੇ ਆ ਰਹੀਆਂ ਹਨ ਹਾਜ਼ਰੀਆਂ ਭਰ ਰਹੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਾਲਾਨਾ ਸਾਲਾਨਾ ਜੋੜ ਮੇਲਾ ਮਾਜਦਿਕਾ ਖਾਨ ਸਾਹਿਬ ਜੀ ਬਾਈਗਲ ਜੀ ਕੀ ਭਤੀ ਸਭ ਤੋਂ ਪਹਿਲਾਂ ਤੁਹਾਨੂੰ ਇਸ ਮੇਲੇ ਦੀਆਂ ਸਲਾਣਾ ਜੋੜ ਮੇਲਾ ਜੋ ਸਾਡੇ ਪਿੰਡ ਕਰਾਇਆ ਜਾਂਦਾ ਉਹਦੇ ਤੁਹਾਨੂੰ ਲੱਖ ਲੱਖ ਮੁਬਾਰਕਾਂ ਕਿ ਤੁਸੀਂ ਵੀ ਸਾਡੇ ਪਿੰਡ ਵਿੱਚ ਆ ਕੇ ਇਹ ਦਰਸ਼ਨ ਕੀਤੇ ਨੇ ਸੰਤਾਂ ਦੇ ਦਰਸ਼ਨ ਕੀਤੇ ਨੇ ਤੁਹਾਨੂੰ ਬਹੁਤ-ਬਹੁਤ ਬਧਾਈ ਹੈ ਮੇਰਾ ਨਾਮ ਸੁਖਜੀਤ ਸਿੰਘ ਹੈ ਜੀ ਪਿੰਡ ਗੋਰੀ ਤੋਂ ਮਾਜਦਿਕਾ ਜੀ ਇਹ ਸਲਾਣਾ ਜੋੜ ਮੇਲਾ ਲੱਗ ਰਿਹਾ ਕਿੰਨਾ ਮੇਲਾ ਹੋ ਗਿਆ ਕਿੰਨਾ ਟਾਈਮ ਹੋ ਗਿਆ ਸਮੋਦਰ ਚ ਜੀ ਇਹ ਜੀ ਮੇਰੀ ਉਮਰ ਕੋਈ 50 ਸਾਲ ਦੀ ਹੈ ਤੇ 40 ਸਾਲ ਤੋਂ ਲਗਾਤਾਰ ਮੈਂ ਦੇਖਦਾ ਆ ਰਿਹਾ ਹਰ ਸਾਲ ਲੱਗਦਾ ਮਹਿੰਜ ਗੁਰਦੌਰ ਦੇ ਕੀ ਮੰਨਦਾ ਵਾ ਮੰਨਦਾ ਇਹਦੀ ਬਹੁਤ ਜਿਆਦੀ ਆ ਜੀ ਜੋ ਮਨੋ ਕਾਮਨਾ ਜੋ ਵੀ ਅਰਦਾਸ ਉਹ ਪਿੱਛੇ ਕੋਰੋਦਾ ਆ ਮਨੋ ਕਾਮਨਾ ਪੂਰੀ ਹੁੰਦੀ ਆ ਲੋਕੀ ਵਿਦੇਸ਼ਾਂ ਤੇ ਸਾਡਾ तकरीबन ਸਾਰਾ ਪੈਡੀ ਬਾਹਰ ਚਲੇ ਗਿਆ ਇੱਥੇ ਅਰਦਾਸਾਂ ਕਰਾਉਂਦੇ ਨੇ ਬਾਕੀ ਚੰਬੜ ਦਾ ਉਦਾਨ ਆ ਕਿਨੇ ਤੋਂ ਕਿੰਨੀ ਪੁਰਾਣੀ ਚੰਗਲ ਹੋਈ ਹੋਵੇ ਤੋਂ ਇੱਥੇ ਆ ਕੇ ਮਤਾ ਕੇ ਜੀ ਆਪਾਂ ਦੇ ਆਦਿਵਾਰਾਂ ਗੇਂਜੇ ਦਸ਼ਨ ਕਰਦੇ ਮਹਾਰਾਜ ਜੀ ਤੋਂ ਚੰਗਲ ਦਾ ਜਿਹੜਾ ਦੋਖਾ ਹੁਜੂਰ ਕਿੱਥੋਂ ਕਿੱਥੋਂ ਲੋਕ ਜਾਂਦੇ ਤੁਹਾਡੇ ਨਾਲ ਜੁੜੇ ਹੋਏ ਇਹ ਜੀ ਕੁਝ ਕੰਦ ਕਰਛੇ ਨਹੀਂ ਸਾਡੇ ਸਾਰੇ ਪੰਜਾਬ ਤੋਂ ਦਿੱਲੀ ਤੋਂ ਚੰਡੀਗੜ੍ਹ ਤੋਂ ਆਉਂਦਾ ਬਹੁਤ ਸਾਰੇ ਜੀ ਕਲਾਕਾਰਾਂ ਰਿਆਣੇ ਹਰ ਐਤਵਾਰ ਹਰ ਐਤਵਾਰ ਤੇ ਸੰਗਤ ਬਹੁਤ ਜਨ ਬਾਈਬਲ ਜੀ ਜਿਹੜੀ ਅੱਜ ਕੱਲ੍ਹ ਦੀ ਜੁਵਾ ਬੇੜੀ ਆ ਨਸ਼ੇਆਂ ਵਿੱਚ ਬੜੀ ਪਈ ਅਸਮਾਨ ਵਿੱਚ ਕੀ ਕੀ ਕਹਿਣਾ ਚਾਹੋ ਉਹਨਾਂ ਨੂੰ ਦੇਖੇ ਪਾਹਾਂਗੇ ਜੀ ਨਸ਼ਾ ਪਤਾ ਛੱਡਣ ਦੇ ਇੰਦਰ ਮਹਾਰਾਜੇ ਲੜ ਲੱਗਣ ਸੋਤੇ ਪਛਾਦੇ ਆ ਕੇ ਦਰਸ਼ਨ ਕ੍ਰਮ ਵਿੱਚ ਇਤਿਹਾਸ ਗਿਓ ਬਾਪੂ ਜੀ ਨੂੰ ਬੋਲਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਜੀ ਸਾਧ ਸੰਗਤ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਾਬਾ ਸ਼ੇਰ ਸਿੰਘ ਜੀ ਦੇ ਵੋਟ ਮਿਲਣ ਦੀ ਲੱਖ ਲੱਖ ਵਧਾਈਆਂ